ਤੇ ਪਰਚਾ ਦਰਜ ਕਰਤਾ, ਵੀ ਫੜੇ ਗਏ, ਸਭ ਕੁਝ ਹੋਇਆ।
ਸਰਪੰਚ ਸਾਹਿਬ, ਆਹ ਕਿਆ ਹੈ ਸਰਪੰਚ ਸਾਹਿਬ?
ਵੀ ਫੜੀਆਂ ਗਈਆਂ।
ਬਸ ਇਹੀ ਹੈ ਤੇ ਜਿਹੜਾ ਗੰਧਲਾ ਪਾਣੀ ਆਇਆ ਉੱਪਰ, ਖਰਾਬ ਪਾਣੀ, ਉਹਦੀ ਝੱਗ ਬਣੀ ਵੀ ਇੱਥੇ ਕੈਮੀਕਲ ਦੀ।
ਆਹ ਦੇਖ ਲਓ ਆ ਲੋਕੋ, ਇਹ ਹੁਣ ਦੇਖੋ, ਅਸੀਂ ਤਾਂ ਨਹੀਂ ਨਾ ਬਣਾਈ ਇਹ। ਜਿਹੜੀ ਉੱਪਰੋਂ ਪਾਣੀ ਤੁਹਾਨੂੰ ਦਿਖਾਇਆ ਆਪਾਂ, ਕਰਤਾ ਨਾ ਸਾਬਤ ਆ ਕੇ ਪਾਣੀ ਨੇ ਆਪ ਹੀ ਵੀ। ਆਹ ਦੇਖ ਲਓ ਵੀ ਮੇਰਾ ਆਹ ਰੂਪ ਆ ਅਸਲੀ।
ਇਹ ਤਾਂ ਸਾਰੇ
ਆ ਜਿਹੜੇ ਪਸ਼ੂ ਆ, ਇਹਨਾਂ ਦੇ ਖੁਰ ਵੀ ਜਿਹੜੇ ਗਲ ਗਏ ਵੇ।
ਆਹ ਪਸ਼ੂਆਂ ਦੇ ਦੇਖ ਲਓ।
2-3 ਸਾਲ ਪਹਿਲਾਂ ਦੋ ਮੱਝਾਂ ਮਰੀਆਂ ਵੀ ਇੱਥੇ ਪਾਣੀ ਪੀ ਕੇ। ਉਦੋਂ ਕੈਮੀਕਲ ਜ਼ਿਆਦਾ ਸੀ ਪਾਣੀ 'ਚ, ਇੱਕਦਮ ਪਾਣੀ ਛੱਡਤਾ ਇਹਨਾਂ ਨੇ।
ਸਰਪੰਚ ਸਾਹਿਬ, ਇੱਥੇ ਆਓ ਮੇਰੇ ਕੋਲੇ। ਮੈਂ ਤੁਹਾਡੇ ਨਾਲ ਇਹ ਆਪਾਂ ਜਾਣਕਾਰੀ ਤੁਹਾਡੇ ਤੋਂ ਲੈਣੀ ਹੈ, ਕਿਉਂਕਿ ਹੁਣ ਸਰਪੰਚ ਆ ਪਿੰਡ ਦੇ।
ਹਾਂਜੀ, ਹਾਂਜੀ।
ਤੁਸੀਂ ਚਾਹੁੰਦੇ ਹੋ ਤੁਹਾਡੇ ਪਸ਼ੂ ਫਿਰ ਆਹ ਚੀਜ਼ਾਂ ਖਾਣ ਪੀਣ?
ਨਾ ਜੀ, ਅਸੀਂ ਕਾਹਤੇ ਚਾਹਣਾ?
ਇਹੀ ਪਾਣੀ ਜਿਹੜਾ ਅੱਗੇ ਇਹ ਸਤਲੁਜ ਚ ਮਿਕਸ ਹੋ ਰਿਹਾ।
ਹੋ ਰਿਹਾ ਜੀ।
ਆ ਪੂਰੀ ਆਪਣੀ ਝੀਲ ਦੇ ਵਿੱਚ, ਉੱਥੋਂ ਪਾਣੀ ਫਿਰ ਡਿਵਾਈਡ ਕੀਤਾ ਜਾ ਰਿਹਾ।
ਇੱਥੇ 200 ਮੀਟਰ ਹੈ ਝੀਲ ਅੱਗੇ ਬਸ।
ਹਾਂ, ਫਿਰ ਆਹ ਝੱਗ ਦਿਖਾਓ ਚੰਗੀ ਤਰ੍ਹਾਂ ਯਾਰ, ਆਹ ਦਿਖਾਓ ਵੀ ਯਾਰ, ਆਹ ਦਿਖਾਓ। ਆਹ ਹਾਲਾਤ ਨੇ, ਆਹ ਪਾਣੀ ਉੱਤੋਂ ਆਇਆ। ਇਹ ਹੁਣ ਆਪਾਂ ਦੇਖ ਕੇ ਆਏ। ਨਾਲੇ ਸਭ ਤੋਂ ਵੱਡੀ ਗੱਲ ਇਹ 'ਚ ਇਹ ਆ ਵੀ ਜਿਹੜਾ ਪਾਣੀ ਹੈ ਨਾ, ਇਹ ਪਾਣੀ ਬਾਰਿਸ਼ ਦੇ ਵਿੱਚ ਛੱਡਿਆ ਗਿਆ, ਉਹਦੇ ਵਿੱਚ ਜਦੋਂ ਬਾਰਿਸ਼ ਦਾ ਪਾਣੀ ਮਿਕਸ ਹੋ ਗਿਆ, ਇਹਦਾ ਮਤਲਬ ਜਿਹੜਾ ਗੰਦਾ ਪਾਣੀ ਹੈ ਤੇ ਬਾਰਿਸ਼ ਦਾ ਜਦੋਂ ਮਿਕਸ ਹੋਇਆ, ਕੁਆਂਟੀਟੀ ਦੇਖੋ ਕਿੰਨੀ ਹੋਣੀ ਇਹਦੀ। ਜੇ ਬਾਰਿਸ਼ ਦੇ ਪਾਣੀ ਦੇ ਵਿੱਚ ਵੀ ਆ ਝੱਗ ਬਣਾਤੀ, ਜੇ ਇਕੱਲਾ ਆਊਗਾ ਬਈ, ਇਹ ਤਾਂ ਫੇਰ ਮਾਰ ਦੂਗਾ ਸਾਰਿਆਂ ਨੂੰ ਇਹ।
ਕਿੰਨੀਆਂ ਕੁ ਫੈਕਟਰੀਆਂ ਸੈਣੀ ਸਾਹਿਬ?
ਇਹ ਸੈਣੀ ਸਾਹਿਬ, ਕਿੰਨੀਆਂ ਕੁ ਫੈਕਟਰੀਆਂ ਉੱਤੇ?
ਦੂਜੀ ਵੱਡੀ ਗੱਲ ਇੱਕ ਹੋਰ ਦੱਸਦਾ ਤੁਹਾਨੂੰ, ਮੈਂ ਕਰੀਬ 1:15 ਵਜੇ ਦੇ ਕਰੀਬ ਐਸਡੀਐਮ ਮੈਡਮ ਅਮਨਜੋਤ ਜੀ ਨੂੰ ਫੋਨ ਕੀਤਾ ਹੈ ਇਸੇ ਪਾਣੀ ਦੇ ਰਿਗਾਰਡਿੰਗ। ਅੱਜ ਦੀ ਗੱਲ ਹੈ ਜੀ। ਉਹ ਕਹਿੰਦੇ ਠੀਕ ਹੈ, ਮੈਂ ਤਹਿਸੀਲਦਾਰ ਸਾਹਿਬ ਨੂੰ ਭੇਜਦੀ ਹਾਂ। ਜਿੰਨੀ ਦੇਰ ਨੂੰ ਅੱਧੇ ਪੌਣੇ ਘੰਟੇ 'ਚ ਤਹਿਸੀਲਦਾਰ ਸਾਹਿਬ ਆਏ, ਸਰਪੰਚ ਸਾਹਿਬ ਵੀ ਮੌਕੇ ਤੇ ਪਹੁੰਚ ਗਏ, ਫੈਕਟਰੀਆਂ ਵਾਲਿਆਂ ਨੇ ਪਾਣੀ ਬੰਦ ਕਰਤਾ 1:30 ਵਜੇ ਦੇ ਕਰੀਬ।
ਮਤਲਬ ਗੱਲ ਉੱਪਰ ਤੱਕ ਪਹੁੰਚ ਗਈ।
ਉੱਪਰ ਤੱਕ ਪਹੁੰਚ ਗਈ।
ਵੀ ਬੰਦ ਕਰ ਦਿਓ।
ਪਾਣੀ ਬੰਦ ਹੋ ਗਿਆ। ਦੁਬਾਰਾ ਕਰੀਬ ਹੁਣ 3:30 ਤੋਂ 4:30 ਵਜੇ ਜਦੋਂ ਅਸੀਂ ਦੁਬਾਰਾ ਗਏ, ਹੁਣ ਦੁਬਾਰਾ ਪਾਣੀ ਫੇਰ ਛੱਡਿਆ ਹੋਇਆ ਉਹਨਾਂ ਨੇ। ਇਹ ਕਰੀਬ ਛੋਟੀਆਂ ਵੱਡੀਆਂ ਮਿਲਾ ਕੇ 100 ਦੇ ਕਰੀਬ ਫੈਕਟਰੀਆਂ ਹੈ ਜੀ ਉੱਪਰ, ਜਿਹਦੇ ਚੋਂ ਪੰਜ ਛੇ ਵੱਡੇ ਮਗਰਮੱਛ ਆ ਜਿਨ੍ਹਾਂ ਨੇ ਜ਼ਿਆਦਾ ਨੁਕਸਾਨ ਕੀਤਾ ਹੋਇਆ।
ਮਤਲਬ
ਉਹ ਤਾਂ ਬਿਲਕੁਲ ਪਰਵਾਹ ਨਹੀਂ ਕਰਦੇ ਜੀ।
ਕੁੱਤੇ ਚੱਟਦੇ, ਉਹ ਹਿਸਾਬ ਚੱਲਿਆ ਵਾ।
ਹਾਂਜੀ, ਬਿਲਕੁਲ ਪਰਵਾਹ ਨਹੀਂ ਕਰਦੇ।
ਇੱਥੇ ਗੱਲ ਇਹ ਆ ਸਰਪੰਚ ਸਾਹਿਬ, ਹੁਣ ਮੈਂ ਤੁਹਾਡੇ ਤੋਂ ਆਪਾਂ ਜਾਣਕਾਰੀ ਇਹ ਹੁਣ ਇਹ ਲੈਣੀ ਵੀ ਜਦੋਂ ਅਸੀਂ ਜਾਣਾ ਹਿਮਾਚਲ 'ਚ, ਕਿਉਂਕਿ ਆਪਾਂ ਇੱਥੋਂ ਗੱਲ ਕਰਕੇ ਲੰਘੇ, ਮੈਂ ਤੁਹਾਨੂੰ ਧਿਆਨ ਨਾਲ ਸੁਣਿਓ ਗੱਲ, ਜਦੋਂ ਇੱਥੋਂ ਲੰਘੇ ਨਾ ਆਪਾਂ, ਉਹਨਾਂ ਨੇ ਸਾਨੂੰ ਡੱਕ ਲਿਆ, ਕਹਿੰਦੇ ਬਾਈ ਪਹਿਲਾਂ ਪਾਸ ਬਣਾ ਕੇ ਲਿਆਓ। ਚਲੋ ਮੈਂ ਕਿਹਾ ਪਾਸ ਨਹੀਂ ਬਾਈ ਜੀ, ਆਪਾਂ ਤਾਂ ਇੱਥੇ ਲੱਗ ਕੇ ਜਾਣਾ। ਅੱਗੇ ਉਹਨਾਂ ਦੇ ਅੱਗੇ ਖੜ੍ਹ ਗਏ ਹਿਮਾਚਲ ਵਾਲੇ, ਉਹ ਕਹਿੰਦੇ ਰੁਕ ਜਾਓ, ਪਹਿਲਾਂ ਪੈਸੇ ਭਾਈ ਦਿਓ, ਪਰਚੀ ਦਿਓ।
ਪਰਚੀ ਦਿਓ।
ਤਾਂ ਅਭੀ ਹੋਣੀ ਨਾਲ ਸੀਗੇ ਇੱਥੋਂ ਦੇ ਲੋਕਲ, ਉਹ ਕਹਿੰਦੇ ਵੀ ਅਸੀਂ ਬਾਈ ਗੋਲਥਾਈ ਜਾਣਾ। ਉਹ ਸਾਡੇ ਤੋਂ ਉੱਥੋਂ ਲੰਘਣ ਦੀ ਪਰਚੀ ਲੈ ਰਹੇ, 100 ਰੁਪਈਆ ਲੈਣਾ, ਕਿੰਨਾ ਵੀ ਲੈਣਾ। ਅਸੀਂ ਉਹਨਾਂ ਦਾ ਗੰਦ ਯਾਰ ਫ੍ਰੀ ਆਪਦੇ ਲੋਕਾਂ ਨੂੰ ਖਵਾ ਰਹੇ।
ਜ਼ਹਿਰ, ਜ਼ਹਿਰ।
ਗੰਦ।
ਤੇ ਆ ਉਹ ਜ਼ਹਿਰ ਆ, ਆ ਬਰਸਾਤ ਦੇ ਪਾਣੀ 'ਚ, ਵਰਖਾ ਦੇ ਪਾਣੀ ਦੇ ਵਿੱਚ ਵੀ ਇੱਥੇ ਝੱਗ ਬਣਾ ਗਿਆ ਆ ਕੇ।
ਤਾਂ ਸਟੇ ਪਾਣੀ ਉਹ ਦੇਖੋ ਪਿੱਛੇ ਜਾ ਕੇ ਕਿੱਦਾਂ।
ਪਿੱਛੇ ਅੱਗੇ ਦਿਖਾ ਦਈਏ ਯਾਰ ਆ ਕੇ। ਸਰਪੰਚ ਸਾਹਿਬ ਆਓ ਇੱਧਰ। ਵੀ ਸਾਡੇ ਲੋਕਾਂ ਨਾ ਤਾਂ ਰੁਜ਼ਗਾਰ ਹੈ ਹਿਮਾਚਲ ਤੋਂ, ਤੇ ਨਾ ਉਹਨਾਂ ਲੋਕਾਂ ਦਾ, ਜੇ ਉਹ ਲੋਕਾਂ ਨੇ ਆਪਣਾ ਕਾਰੋਬਾਰ ਵੀ ਕਰਨਾ, ਉਹ ਫ੍ਰੀ ਆਫ ਕੋਸਟ ਆਂਦੇ, ਸਾਡੀਆਂ ਸੜਕਾਂ ਤੋੜੀ ਜਾਂਦੇ ਇੱਥੇ।
ਤੋੜੀ ਜਾਂਦੇ।
ਸੜਕਾਂ ਸਾਡੀਆਂ ਤੋੜੀ ਜਾਂਦੇ, ਨੁਕਸਾਨ ਸਾਡਾ ਕਰਿਆ ਪਿਆ। ਤੇ ਹੁਣ ਇਹਨਾਂ ਨੇ ਮੈਨੂੰ ਇਹ ਵੀ ਦੱਸਿਆ ਵੀ ਇੱਥੇ ਤਾਂ ਇਹ ਪਸ਼ੂਆਂ ਦੇ ਕਹਿੰਦੇ ਖੁਰ ਵੀ ਗਲ ਗਏ ਸੀ। ਆਹ ਝੱਗ ਕਿਸ ਤਰ੍ਹਾਂ ਬਣ ਰਹੀ ਆ?
ਨਿਰਾ ਜ਼ਹਿਰ ਹੈ।
ਆਹ ਦੇਖੋ, ਆਹ ਝੱਗ ਬਣ ਰਹੀ। ਹਾਂ।
ਆ ਝੱਗ ਜਿਹੜੀ ਬਣ ਰਹੀ ਹੈ, ਇਹਦਾ ਦੇਖੋ ਹਾਲਾਤ ਦੇਖੋ, ਆਹ ਹਾਲਾਤ ਬਣੇ ਹੋਏ ਨੇ। ਪਰ ਮੈਂ ਤਾਂ ਹੈਰਾਨ ਆ ਲੋਕਾਂ ਦੇ, ਸਿਰਫ ਯਾਰ ਆਹ ਦੋ ਤਿੰਨ ਬੰਦੇ ਆ, ਜਾਂ ਕਰਨ ਬੋਲਦਾ ਕਿ ਜਾਂ ਸਰਪੰਚ ਆ ਜਾਂ ਸਰਪੰਚ ਸਾਹਿਬ ਆ ਜਾਂਦੇ, ਆਹ ਬੰਦਿਆਂ ਨੂੰ ਦਰਦ ਆ ਸਿਰਫ। ਸਿਰਫ ਯਾਰ ਕਿੱਡੀ ਤਰਾਸਦੀ ਆ ਸਾਡੀ ਇਹ। ਸਿਰਫ ਆਹ ਦੋ ਤਿੰਨ ਬੰਦਿਆਂ ਨੂੰ ਇਹ ਲੱਗਦਾ ਵੀ ਆਪਾਂ ਪੰਜਾਬ ਦੇ ਦਰਦੀ ਆ ਜਾਂ ਨੰਗਲ ਦੇ। ਯਾਰ ਨੰਗਲ ਦੇ ਲੋਕ ਕਿਉਂ ਨਹੀਂ ਆਉਂਦੇ? ਤੁਸੀਂ ਜਾ ਕੇ ਫੋਨ ਕਰ ਦਿਓ ਫਲਾਣੇ ਵੀ ਯਾਰ ਤੂੰ ਆ ਜਾ, ਕਿਸੇ ਨੇ ਨਹੀਂ ਤੁਹਾਡੀ ਲੜਾਈ ਲੜਨੀ, ਤੁਹਾਨੂੰ ਆਪ ਨਿਕਲਣਾ ਪੈਣਾ। ਮੈਂ ਕਰਨ ਨੂੰ ਫੋਨ ਕੀਤਾ, ਮੈਂ ਕਿਹਾ ਕਰਨ ਯਾਰ ਬੰਦੇ ਕਰ ਇਕੱਠੇ, ਸਰਪੰਚ ਸਾਹਿਬ ਮਿੰਟ 'ਚ ਆ ਗਏ। ਆ ਅਭੀ ਰਾਣਾ ਨੇ ਮਿੰਟ 'ਚ ਕਿਹਾ, ਕਹਿੰਦਾ ਯਾਰ ਮੈਂ ਆਉਣਾ ਯਾਰ, ਜੇ ਚੰਗੇ ਕੰਮ ਨੂੰ ਕਹੋ ਤਾਂ ਅਸੀਂ ਤਾਂ ਸਭ ਤੋਂ ਪਹਿਲਾਂ ਭੱਜੇ ਜਾਂਦੇ।
ਯਾਰ ਭਾਜੀ, ਮਾਹੌਲ ਹੀ ਇੱਦਾਂ ਦਾ ਕ੍ਰੀਏਟ ਕਰ ਦਿੱਤਾ ਗਿਆ ਨਾ ਸਿਆਸਤਦਾਨਾਂ ਵੱਲੋਂ ਵੀ ਜਿਹੜਾ ਬੋਲੋ ਉਹਦੇ 'ਤੇ ਪਰਚਾ।
ਉਹਦੇ ਪਰਚਾ। ਤੁਹਾਨੂੰ ਆਫਰਾਂ ਵੀ ਆਉਂਦੀਆਂ ਹੋਣੀਆਂ ਪੈਸੇ ਕਿ ਨਹੀਂ ਆਉਂਦੀਆਂ?
ਨਾ, ਨਾ।
ਹੈਂ?
ਪੈਸੇ ਉਹਨਾਂ ਨੂੰ ਵੀ ਆਉਂਦੀਆਂ ਜਿਹੜੇ ਲੈਂਦੇ ਹੁੰਦੇ।
ਆਉਂਦੀਆਂ, ਆਫਰਾਂ ਆਉਂਦੀਆਂ। ਪਰ ਬਾਈ ਜੀ, ਜੇ ਤੁਹਾਨੂੰ ਆਫਰਾਂ ਆਉਂਦੀਆਂ, ਜੇ ਤੁਸੀਂ ਪੈਸੇ ਲੈਣੇ ਵੀ ਹੈਗੇ, ਮੈਂ ਤੁਹਾਨੂੰ ਸਪਸ਼ਟ ਗੱਲ ਕਹਾਂ, ਲੈ ਲਓਗੇ ਪੈਸੇ ਤੁਸੀਂ, ਖਾਓਗੇ ਕੀ ਫਿਰ? ਆਹੀ ਜ਼ਹਿਰ ਖਾਣਾ। ਇਹਦੇ ਨਾਲੋਂ ਪੈਸੇ ਨੂੰ ਠੋਕਰ ਮਾਰੋ, ਇਹਨੂੰ ਚੰਗਾ ਬਣਾ ਲਓ। ਉਹੀ ਨਾ ਗੱਲ, ਨਿਆਣੇ ਵੀ ਨਪੁੰਸਕ ਹੋ ਰਹੇ, ਆਹ ਚੀਜ਼ ਕਰਕੇ ਨਪੁੰਸਕ ਹੋ ਰਹੇ। ਸਭ ਤੋਂ ਜ਼ਿਆਦਾ ਸਾਡੇ ਇੱਥੇ ਲੱਗੇ ਸੈਂਟਰ IVF ਦੇ, ਜਿਹੜੇ ਨਕਲੀ ਬੱਚੇ ਪੈਦਾ ਕਰਨ ਵਾਲੇ।
ਬਿਲਕੁਲ, ਬਿਲਕੁਲ।
ਉਹ ਆਹੀ ਚੀਜ਼ਾਂ ਕਰਕੇ ਲੱਗੇ ਯਾਰ, ਹੋਰ ਕਾਹਦੇ ਕਰਕੇ ਆ ਉਹ? ਇਹਨਾਂ ਦੀਆਂ ਪਾਣੀ ਦੀਆਂ ਟੈਂਕੀਆਂ ਜੇ ਦੇਖੀਏ ਤਾਂ ਕਾਲੀਆਂ ਹੋ ਗਈਆਂ ਹੋਈਆਂ। ਸਰਪੰਚ ਸਾਹਿਬ, ਹੋ ਗਈਆਂ ਕਾਲੀਆਂ? ਝੂਠ ਤਾਂ ਨਹੀਂ ਕਹਿੰਦਾ ਮੈਂ, ਹੋ ਗਈਆਂ ਹੋਈਆਂ ਕਾਲੀਆਂ।
ਹਾਂਜੀ, ਹਾਂਜੀ।
ਤਾਂ ਉਹਨਾਂ ਦੇ ਘਰਾਂ ਦੇ ਪਾਣੀਆਂ ਤੱਕ ਪਹੁੰਚ ਗਿਆ ਜ਼ਹਿਰ ਇਹ। ਪਰ ਮੈਂ ਤਾਂ ਹੈਰਾਨ ਹੈ ਵੀ ਇਹਦੇ ਵੱਲ ਕੋਈ ਦੇਖਣ ਵਾਲਾ ਕਿਉਂ ਨਹੀਂ ਹੈਗਾ। ਆਪਾਂ ਸਿਰਫ ਆਹੀ ਲੜਾਈ ਲੜੀ ਜਾਣੀ ਯਾਰ, ਪਾਣੀ ਸਾਡੇ ਆ, ਅੱਗੇ ਕਦੋਂ ਵਧਾਂਗੇ? ਨਾਲੀਆਂ ਚੋਂ ਨਿਕਲੇ ਤਾਂ ਸਤਲੁਜ ਚ ਫਸ ਗਏ।
ਦੁਨੀਆ ਚੰਦ ਤੇ ਫਸ ਗਈ ਇੱਥੇ।
ਭਾਈ ਸਤਲੁਜ ਚ ਫਸੇ ਹੋਏ ਆ। ਗੰਦਾ ਪਾਣੀ ਉੱਤੋਂ ਦਿਖਾ ਕੇ ਲਿਆਏ ਅੱਜ ਅਸੀਂ। ਉੱਤੋਂ ਦਿਖਾਇਆ ਚ ਗੰਦਾ ਪਾਣੀ ਵੀ ਦੱਸੋ ਤੇ ਝੂਠ ਕੇ ਸਿੱਧਾ ਪਾਣੀ ਡਿੱਗ ਰਿਹਾ।
ਭਗਵੰਤ ਜੀ, ਗੱਲ ਕੱਟ ਰਿਹਾ, ਜਿਹੜਾ ਸਾਡਾ ਇਲਾਕਾ ਇਹਦੇ 'ਚ ਪਾਣੀ ਡੁੱਬਣ ਵਾਸਤੇ ਤਾਂ ਬਹੁਤ ਹੈ, ਪਰ ਸਾਡੇ ਜਿਹੜੇ ਦੋ ਤਿੰਨ ਪਿੰਡ ਰਹਿ ਗਏ ਆ, ਦਵੇਟਾ, ਤਲਵਾੜਾ, ਬਰਮਲਾ ਕਹਿ ਲਓ, ਇਹਨਾਂ 'ਚ ਪੀਣ ਵਾਲੇ ਪਾਣੀ ਦੀ ਵੀ ਬਹੁਤ ਬੜੀ ਕਿੱਲਤ ਹੈ।
ਆਹ ਦਿਖਾਓ ਝੱਗ ਬਣ ਉੱਪਰ ਕਿੱਦਾਂ ਬਣ ਰਹੀ?
ਪਿਛਲੀ ਸਰਕਾਰ ਨੇ ਲਾਇਆ ਐਮਪੀ ਦੀ ਕੋਠੀ ਦੇ ਵਿੱਚ ਤਕਰੀਬਨ 70-80 ਪਿੰਡਾਂ ਨੂੰ ਪਾਣੀ ਦੇਣ ਦਾ।
ਉੱਪਰ ਹੀ ਦਿਖਾ ਦਿਓ। ਉੱਧਰ ਦਿਖਾਓ।
ਉਹਦੇ 'ਚ ਸਾਡੇ ਤਿੰਨ ਪਿੰਡ ਰਾਣਾ ਕੇਪੀ ਨੇ ਫੇਰ ਛੱਡ ਦਿੱਤੇ। ਰਾਣਾ ਕੇਪੀ ਜੀ ਵਿਧਾਨ ਸਭਾ ਸਪੀਕਰ ਸੀਗੇ, ਉਹਨਾਂ ਨੇ ਪਿੰਡ ਤਲਵਾੜਾ, ਬਰਮਲਾ ਤੇ ਦਵੇਟਾ ਉਸ ਸਕੀਮ ਦੇ ਵਿੱਚ ਫੇਰ ਅਟੈਚ ਨਹੀਂ ਕਰੇ।
ਉਹ ਗੱਡੀ ਕਿੱਦਾਂ ਆ ਰਹੀ ਦੇਖੋ, ਖੱਡ ਵਿੱਚ ਹੈ ਰਸਤਾ ਇਹ।
ਇਹ ਏਦਾਂ ਇਹਨਾਂ ਨੇ ਘਰ ਪਾਇਆ ਹੋਇਆ ਜੀ।
2004 ਦੀਆਂ ਕਹਿੰਦੇ ਫੈਕਟਰੀਆਂ ਲੱਗੀਆਂ ਹੋਈਆਂ।
ਫਿਰ ਇਹ ਆ ਨਹੀਂ ਸਕਦੇ।
ਇਹ ਫੈਕਟਰੀਆਂ 2004 ਦੀਆਂ ਲੱਗੀਆਂ ਹੋਈਆਂ।
ਗੱਡੀ ਪਿੱਛੇ ਜੁਲਾਈ ਦੀ ਖੜੀ ਵੀ ਨਵੰਬਰ ਮਹੀਨੇ
ਤੇ 2004 ਤੋਂ ਬਾਅਦ ਜਦੋਂ ਗੱਲ ਕੀਤੀ, ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ 2004 ਤੋਂ ਬਾਅਦ ਆਹ ਹਾਲਾਤ ਨੇ, ਆਹ ਹਾਲਾਤ ਨੇ ਹਾਲੇ ਵੀ।
ਯਾਰ, ਏਦਾਂ ਦੇ ਵੀ ਲੋਕ ਹੈਗੇ, 3 ਮਹੀਨੇ ਬਾਅਦ ਗੱਡੀ ਕੱਢੀ।
5-6 ਮਹੀਨੇ ਭਾਜੀ, 5-6 ਕਨਾਲ ਜਗ੍ਹਾ ਮਕਾਨ ਬਣਾਉਣ ਨੂੰ ਰੋਡਾਂ ਦੇ ਕੰਢੇ ਤੇ ਆ, ਇਹ ਤਾਂ ਆਪ ਗਲਤੀ ਕਰਕੇ ਫਸਿਆ ਬੰਦਾ ਇੱਥੇ ਆਪਣੀ।
ਅੱਛਾ।
ਖੱਡ ਕੰਢੇ ਮਕਾਨ।
ਖੱਡ ਕੰਢੇ ਮਕਾਨ ਪਾਇਆ, ਕੋਈ ਆਪਣੀ ਫੈਸਿਲਿਟੀ ਕਰਕੇ ਪਾਇਆ ਇਹਨੇ।
ਨਹੀਂ, ਜਿਹੜੀ ਮੈਂ ਮੇਨ ਗੱਲ ਫੇਰ ਦੁਬਾਰੇ ਦੁਹਰਾਉਣਾ ਚਾਹੁੰਦਾ ਇੱਥੇ ਮੇਨ ਗੱਲ ਇਹ ਆ ਵੀ 2004 ਤੋਂ ਕਹਿੰਦੇ, 14 ਤੋਂ ਜਾਂ 4 ਤੋਂ, 4 ਤੋਂ ਫੈਕਟਰੀਆਂ ਚੱਲ ਰਹੀਆਂ ਉੱਤੇ। 2004 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਕਿਸੇ ਸਰਕਾਰ ਨੇ ਕਿਉਂ ਇਸ ਪਾਸੇ ਧਿਆਨ ਨਹੀਂ ਦਿੱਤਾ?
ਦੋ ਹੀ ਆਈਆਂ, ਕਾਂਗਰਸ, ਬੀਜੇਪੀ।
ਵੀ ਕਾਂਗਰਸ, ਬੀਜੇਪੀ ਆਂਦੀ ਸੀ। ਹੁਣ ਆਮ ਆਦਮੀ ਪਾਰਟੀ ਵਾਲੇ ਆ ਗਏ, ਉਹ ਸਾਨੂੰ ਕਹਿੰਦੇ ਤੁਸੀਂ ਉੱਚਾ ਨਾ ਬੋਲੋ। ਉਹ ਯਾਰ, ਜੇ ਉੱਚਾ ਨਾ ਬੋਲਾਂਗੇ, ਸੁਣਦੇ ਤਾਂ ਤੁਹਾਨੂੰ ਪਹਿਲਾਂ ਹੀ ਨਹੀਂ ਹੈਗਾ। ਜੇ ਹੁਣ ਆਪਾਂ ਉੱਚਾ ਬੋਲਾਂਗੇ ਤਾਂ ਤੁਹਾਡੇ ਕੰਨਾਂ ਤੱਕ ਗੱਲ ਪੁੱਜੂਗੀ, ਤਾਂ ਪਹੁੰਚੇ ਤੁਸੀਂ। ਵੀ ਇੱਥੇ ਜਦੋਂ ਆਪਾਂ ਸਵਾਲ ਕਰਦੇ ਵੀ ਲੱਖਾ ਤੇ ਅਮਿਤੋਜ ਆਏ ਤਾਂ ਉਹਦੇ ਗੱਲ ਦਾ ਜਵਾਬ ਨਹੀਂ ਦਿੱਤਾ, ਕਹਿੰਦਾ ਸੀਚੇਵਾਲ ਸਾਹਿਬ ਲੱਗੇ ਵੇ। ਉਹ ਸੀਚੇਵਾਲ ਸਾਹਿਬ ਤਾਂ ਲੱਗੇ ਬੁੱਢੇ ਦਰਿਆ ਤੇ, ਇੱਥੇ ਕੌਣ ਲੱਗੂਗਾ ਕਿ? ਇੱਥੇ ਤੁਹਾਨੂੰ ਸਾਨੂੰ ਪਹਿਲ ਕਰਨੀ ਪੈਣੀ। ਕੌਣ ਕਰੂਗਾ ਪਹਿਲ? ਅਸੀਂ ਉਹ ਕਰਨੀ। ਤਾਂ ਇਸ ਕਰਕੇ ਮੈਂ ਨੰਗਲ ਵਾਸੀਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਬਈ ਸਾਡਾ ਯਾਰ ਸਾਥ ਦਿਓ, ਅਸੀਂ ਇਹ ਪਾਣੀ ਬੰਦ ਕਰਾਉਣੇ ਨੇ ਹੁਣ। ਹੁਣ ਇਹ ਤੋਂ ਬਾਅਦ ਆਪਾਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਪੁੱਛਾਂਗੇ ਤੇ ਕਹਿੰਦੇ ਵੀ ਜਨਤਕ ਕਰਨਗੇ ਉਹ ਰਿਪੋਰਟਾਂ।
ਅਗਰ ਰਿਪੋਰਟ ਜਨਤਕ ਨਹੀਂ ਕਰਦੇ ਤਾਂ ਅਸੀਂ ਪੱਕੇ ਤੌਰ ਤੇ ਧਰਨਾ ਲਾਵਾਂਗੇ ਜੀ।
ਪੰਜਾਬ ਹਿਮਾਚਲ ਬਾਰਡਰ।
ਹਿਮਾਚਲ ਬਾਰਡਰ ਤੇ ਗੱਡੀ ਕੋਈ ਹਿਮਾਚਲ ਦੀ ਫੈਕਟਰੀ।
ਤੁਸੀਂ ਕਦੇ ਦਿੱਤਾ ਲਿਖਤੀ ਕਿਸੇ ਨੂੰ ਜੀ?
ਅਜੇ ਤੱਕ ਨਹੀਂ, ਪੰਚਾਇਤ ਸਾਡੀ ਹੁਣ ਬਣੀ ਨਾ ਅਜੇ ਤੱਕ।
ਤੇ ਤੁਹਾਡੇ ਤੋਂ ਪਹਿਲਾਂ ਪੁਰਾਣੀ ਪੰਚਾਇਤ ਸੀ, ਉਹਨਾਂ ਨੇ?
ਉਹਨੇ ਨਹੀਂ ਦਿੱਤਾ ਹੁਣ, ਮੈਨੂੰ ਪਤਾ ਨਹੀਂ ਉਸ ਬਾਰੇ।
ਕਿਸੇ ਨੂੰ ਨਹੀਂ ਪਤਾ। ਮੇਨ ਦਿੱਕਤ ਹੁਣ ਦੱਸੋ ਕਿਆ ਆਉਂਦੀ? ਤੁਸੀਂ ਪਹਿਲਾਂ ਆਪਦੇ ਮੂੰਹ ਤੇ ਦੱਸ ਦਿਓ ਆਪਾਂ।
ਜਿਹੜੀ ਇਹਦੀ ਮੇਨ ਦਿੱਕਤ ਆਉਂਦੀ ਹੈ ਕਿ ਇਹ ਜਿਹੜਾ ਪਾਣੀ ਹੈ ਨਾ, ਸਾਡੀ ਖੱਡ ਨੂੰ ਸਾਰਾ ਦੂਸ਼ਿਤ ਕਰਦਾ ਹੋਇਆ, ਇੱਕ ਤਾਂ ਸਤਲੁਜ ਦਰਿਆ 'ਚ ਜਾਂਦਾ। ਨੰਬਰ 2 ਤੇ ਇੱਕ ਸਾਡਾ ਇੱਥੇ ਕਮਿਊਨਿਟੀ ਹਾਲ ਸੈਂਟਰ ਬਣਿਆ ਵਾ, ਉੱਥੇ ਨਾ ਅਸੀਂ ਪੰਪ ਲਾਇਆ ਵਾ ਪਾਣੀ ਚੱਕਣੇ ਨੂੰ, ਬਾਹਰੋਂ ਸਪਲਾਈ ਜਾਂਦੀ ਵਾਟਰ ਸਪਲਾਈ ਦੀ, ਉਹਦੇ ਵਿੱਚ ਵੀ ਇਹ ਪਾਣੀ ਥੱਲੇ ਥੱਲੇ ਰਚਦਾ ਹੈ।
ਆਹ ਥੱਲੇ ਧਰਤੀ ਰਚਦਾ ਹੀ ਹੈ ਇਹ।
ਜਿਹੜੇ ਬੋਰ ਹੈ ਨਾ ਜੀ, ਬੋਰਾਂ ਦੇ ਵਿੱਚ ਸਾਰਿਆਂ ਦੇ ਟੈਂਕੀਆਂ ਤੱਕ ਵੀ ਮਤਲਬ ਲਾਲ ਹੋ ਗਈਆਂ ਪਾਣੀ ਨਾਲ।
ਅੱਛਾ ਜੀ।
ਜਿਹੜਾ ਬੋਰ ਦਾ ਪਾਣੀ ਚੱਕਦੇ ਆ ਆਪਾਂ, ਮੰਨ ਲਓ ਖੂਹ ਕਢਾ ਲਿਆ ਕਿਸੇ ਨੇ ਕੁਛ, ਉਹਦਾ ਪਾਣੀ ਪੀ ਨਹੀਂ ਸਕਦਾ ਬੰਦਾ।
ਘਰਾਂ ਵਾਲੇ ਟੈਂਕੀਆਂ 'ਚ ਵੀ ਅਸਰ ਦਿਖਦੇ ਆ ਨਾ।
ਅਸਰ ਦਿਖਦਾ। ਭਾਂਡਾ ਜੇ ਰਾਤ ਨੂੰ ਤੁਸੀਂ ਭਾਂਡੇ 'ਚ ਪਾ ਕੇ ਰੱਖੋ, ਸਵੇਰੇ ਨੂੰ ਭਾਂਡਾ ਕਾਲਾ ਹੋਇਆ
ਵੀ ਹੈ, ਘੁੰਮਦੇ ਫਿਰਦੇ ਆਪਣੇ ਪਾਣੀ ਪੀਂਦੇ, ਉਹਨਾਂ ਨੂੰ ਵੀ ਇਹ ਮਾੜਾ ਅਸਰ ਆ। ਪਿਛਲੇ 2-3 ਸਾਲ ਪਹਿਲਾਂ ਕਹਿੰਦੇ ਮੱਝਾਂ ਮੁੱਝਾਂ ਵੀ ਮਰੀਆਂ।
ਹਾਂਜੀ, ਹਾਂਜੀ।
ਮੱਛੀਆਂ ਵੀ ਮਰੀਆਂ ਹੀ ਹੈ ਨਾ।
ਮੱਛੀਆਂ ਮਰਦੀਆਂ, ਦਰਿਆ 'ਚ ਜਿਹੜੀਆਂ ਜਾਂਦੀਆਂ ਮਰਦੀਆਂ ਜੀ, ਫਿਰ ਪਾਣੀ ਦਰਿਆ ਨੂੰ ਰਲਦਾ ਜਾ ਕੇ।
ਕਦੇ ਕਿਸੇ ਨੇ ਤੇ ਗੌਰ ਨਹੀਂ ਕੀਤਾ?
ਬਹੁਤ ਘੱਟ, ਬਹੁਤ ਘੱਟ ਜੀ, ਕਿਸੇ ਨੇ ਅੱਜ ਤੱਕ ਮੁੱਦਾ ਚੱਕਿਆ ਨਹੀਂ ਕਿਸੇ ਨੇ ਵੀ।
ਸਮੈਲ ਤਾਂ ਉਰੇ ਤੱਕ ਆ ਰਹੀ ਹੈ।
ਇਹ ਤਾਂ ਹੁਣ ਘੱਟ ਹੈ ਜੀ, ਬਹੁਤ ਜ਼ਿਆਦਾ ਆਉਂਦੀ, ਬਹੁਤ ਜ਼ਿਆਦਾ। ਸਵੇਰੇ ਬਹੁਤ ਜ਼ਿਆਦਾ ਸੀਗੀ।
ਸਮੈਲ ਉਹਦੀ ਹੋਈ ਆ, ਪਾਣੀ ਦੀ?
ਪਾਣੀ ਦੀ ਹੋਈ ਜੀ।
ਪਾਣੀ ਦੀ।
ਜੇ ਬਰਸਾਤ ਦਾ ਪਾਣੀ ਹੋਵੇ, ਉਹਦੀ ਇੰਨੀ ਸਮੈਲ ਨਹੀਂ ਹੁੰਦੀ ਹੈਗੀ।
ਨਹੀਂ, ਉਹਦੀ ਸਮੈਲ ਕਾਹਦੀ ਆਣੀ?
ਹੈਲੋ।
ਉਹ ਦਿਖਾਓ ਜੀ ਥੱਲੇ ਝੱਗ ਜੀ।
ਪਲੱਸ ਜਿਹੜੇ ਉਹ ਪੱਥਰ ਲਾਲ ਹੋਏ ਵੇ ਨੇ ਜੀ।
ਹਾਏ ਹਾਏ।
ਇਹ ਪਾਣੀ ਨਾਲ ਲਾਲ ਨਹੀਂ ਹੁੰਦਾ ਪੱਥਰ।
ਉਹ ਦਿਖਾਓ। ਬਣਾ ਲਈ ਜੀ।
ਇਹ ਤਾਂ ਅੱਜ ਐਦਾਂ ਹੋਇਆ ਨਾ ਜੀ, ਜਿੱਦਾਂ ਬਾਰਿਸ਼ ਜ਼ਿਆਦਾ ਪੈਣ ਕਰਕੇ ਨਾ, ਬਾਰਿਸ਼ ਦਾ ਪਾਣੀ ਵਿੱਚ ਰਲ ਗਿਆ ਉਹਨਾਂ ਦਾ, ਫਿਰ ਪਤਾ ਨਹੀਂ ਲੱਗਿਆ ਪਾਣੀ ਦਾ।
ਨਹੀਂ, ਉਹ ਤਾਂ ਸਮੈਲ ਤੋਂ ਪਤਾ ਲੱਗੀ ਜਾਂਦਾ।
ਸਵੇਰਾ ਜਿਹੜਾ ਸੀ ਨਾ, ਬਿਲਕੁਲ ਕਾਲਾ ਤਾ ਪਾਣੀ।
ਔਰ ਇਹ ਸਹੀ ਮਾਇਨੇ 'ਚ ਛੱਡਦੇ ਵੀ ਤਾਂ
22-23 ਤਰੀਕ ਨੂੰ ਵੀ ਜਿੱਦਣ ਬਾਰਿਸ਼ ਲੱਗੀ ਤੇ ਉਸ ਦਿਨ ਵੀ ਪਾਣੀ ਬਹੁਤ ਗੰਦਾ ਆਇਆ।
ਨਹੀਂ, ਜਦੋਂ ਜੇ ਬਾਰਿਸ਼ ਨਹੀਂ ਪਵੇ, ਇਹ ਸੁੱਕਾ ਹੁੰਦਾ ਸਾਰਾ?
ਨਹੀਂ, ਥੋੜਾ ਥੋੜਾ ਆਂਦਾ ਪਾਣੀ, ਹਲਕਾ ਹਲਕਾ।
ਪਰ ਉਹ ਕੈਮੀਕਲ ਨਹੀਂ ਇਹਦੇ ਵਿੱਚ ਹੁੰਦਾ।
ਇਹ ਪਿੱਛੇ ਕੋਈ ਇਹ ਪੈਪ ਪੂਪ ਦੱਬੇ ਵੇ ਜਾਂ ਸਿੱਧਾ ਹੀ ਪਾਣੀ ਆ ਰਿਹਾ ਹੈ?
ਉੱਪਰ ਸੁਣਨੇ ਚ ਆਂਦਾ ਕਿ ਟੈਂਕ ਬਣਾਏ ਵੇ, ਵਾਲ ਖੋਲ ਦਿੰਦੇ ਇਹ।
ਸੁਣਨੇ 'ਚ ਇਹ ਆਂਦਾ।
ਹਾਂ।
ਜਾ ਸਕਦੇ ਨਹੀਂ ਉੱਧਰ ਤੁਸੀਂ?
ਜਾਣੇ ਤਾਂ ਜਾ ਵੀ ਸਕਦੇ ਆ, ਦੇਖਦੇ ਹੁਣ ਪੁੱਛ ਗਿੱਛ ਕਰਕੇ ਜਾਣਾ ਹੀ ਪੈਣਾ ਉੱਪਰ।
ਹਾਂ।
ਅਸਲ 'ਚ ਰੀਜ਼ਨ ਪਤਾ ਕਿਆ ਮਟੌਰ ਜੀ? ਇਹਨਾਂ ਨੇ ਜਦੋਂ ਫੈਕਟਰੀਆਂ ਬਣਾਈਆਂ ਸੀਗੀਆਂ ਨਾ ਜੀ, ਉਸ ਟਾਈਮ ਕੀ ਕਰਿਆ ਸੀ ਇਹਨਾਂ ਨੇ, ਫੈਕਟਰੀਆਂ ਦੀ ਜੋ ਡਰੇਨੇਜ ਸਪਲਾਈ ਹੈ ਨਾ, ਉਹ ਛੋਟੇ ਪਾਈਪ ਪਾ ਕੇ, ਫੁੱਟ ਫੁੱਟ, 1.5 1.5 ਫੁੱਟ ਦੇ ਪਾਈਪ ਪਾ ਕੇ ਨਾ, ਥੱਲੇ ਚੋਇਆਂ ਦੇ ਵਿੱਚ ਇੱਕ ਟੈਂਕ ਬਣਾਏ ਸੀਗੇ, ਜਿੱਦਾਂ ਆਪਾਂ ਕਹਿ ਲਓ ਆਪਾਂ ਸੀਵਰੇਜ ਟੈਂਕ ਬਣਾਤੇ ਹੈ।
ਵੱਡੇ ਵੱਡੇ।
ਪਰ ਟਾਈਮ ਦੇ ਨਾਲ ਉਹ ਸੀਵਰੇਜ ਟੈਂਕ ਵੀ ਭਰ ਗਏ। ਹੁਣ ਫੈਕਟਰੀਆਂ ਨੇ ਕੀ ਕਰਿਆ ਹੋਇਆ, ਆਪਣੇ ਅੰਦਰ ਸਟੋਰੇਜ ਟੈਂਕ ਬਣਾਏ ਹੋਏ। ਸਟੋਰੇਜ ਟੈਂਕ ਬਣਾਏ ਹੋਏ, ਜਦੋਂ ਹਲਕੀ ਜਿਹੀ ਬਾਰਿਸ਼ ਪੈ ਗਈ, ਉਸੇ ਟਾਈਮ ਹੀ ਉਹਨਾਂ ਨੇ ਡਰੇਨ ਪਲੱਗ ਖੋਲ੍ਹ ਦੇਣੇ।
ਉਹ ਟੈਂਕਾਂ ਦਾ ਕਿਹੜਾ ਤੁਹਾਨੂੰ ਪਤਾ ਹੋਣਾ ਵੀ ਥੱਲੋਂ ਕੱਚੇ ਆ ਕਿ ਪੱਕੇ ਆ?
ਬਿਲਕੁਲ ਜੀ, ਕੋਈ ਇਹਦਾ ਪਤਾ ਹੀ ਕੁਛ ਨਹੀਂ ਹੈਗਾ।
ਥੱਲੋਂ ਕੱਚੇ ਵੀ ਹੋ ਸਕਦੇ ਉਹ।
ਕੱਚੇ ਵੀ ਹੋ ਸਕਦੇ ਆ।
ਉਹ ਥੱਲੋਂ ਸਾਰਾ ਪਾਣੀ ਰਿਸੀ ਜਾਣਾ।
ਆਹ ਸਾਹਮਣੇ ਸੂਰਜ ਫੈਕਟਰੀ ਹੈ, ਇਹਦੇ ਨਾਲ ਹੀ ਬਿਲਕੁਲ ਹੀ ਉੱਥੇ ਫਰੰਟ 'ਚ ਹੀ ਹਰਬਲ ਫੈਕਟਰੀ ਹੈ। ਆਹ ਬੈਕ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਕੈਮਸਨ ਸੀਡ ਹੈ।
ਦਿਖਾਈ ਮਾੜੇ ਪਿੱਛੇ।
ਇੱਧਰੋਂ ਥੋੜ੍ਹਾ ਜਿਹਾ ਇੱਧਰ ਆ ਕੇ ਦਿਖੂਗੀ, ਆ ਜਾਓ। ਹਾਂ। ਕੈਮਸਨ ਸੀਡ ਹੈ, ਇਹ ਵੀ ਫਿਰ ਕੈਮੀਕਲ ਵਾਲਾ ਹੀ ਪਾਣੀ ਹੈ, ਵਿੱਚੋਂ ਆਊਗਾ ਫੈਕਟਰੀਆਂ ਦਾ।
ਇੱਧਰ ਆ ਜੋਤੀ।
ਇੱਥੇ ਇਹ ਵੀ ਇਸੇ ਨਾਲੇ ਨੂੰ ਆ ਰਿਹਾ ਥੱਲੇ।
ਅੱਛਾ ਜੀ।
ਆਹ ਸਾਹਮਣੇ ਫੈਕਟਰੀ ਹੈ, ਆਹ ਦੇਖੋ, ਉਹ ਦੇਖੋ ਦੀਵਾਰ ਦਿਖ ਰਹੀ ਹੈ।
ਆ ਜੋਤੀ, ਆ ਦਿਖਾ ਯਾਰ, ਉਹ ਹੈਗੀ।
ਕੈਮਸਨ ਸੀਡ ਹੈ ਇਹ। ਉਹ ਦੇਖੋ ਕਲੀਅਰ ਨਾਲੇ ਦੇ ਵਿੱਚ ਦੇਖੋ, ਉਹਦੀ ਵੇਸਟ ਹੈ ਜਿਹੜੀ ਉਹ ਪੀਲੇ ਕਲਰ 'ਚ ਦਿਖ ਰਹੀ ਹੈ। ਪੂਰੀਆਂ ਉਹਦੀਆਂ ਬੋਤਲਾਂ ਜਾਂ ਪਲਾਸਟਿਕ ਦੀਆਂ ਬਾਲਟੀਆਂ ਕਹਿ ਲਓ, ਕੈਮੀਕਲ ਵਾਲੀਆਂ ਸਾਰੀਆਂ ਉਹ ਥੱਲੇ ਡਿੱਗੀਆਂ ਹੋਈਆਂ।
ਉਹ ਕਰ, ਜ਼ੂਮ ਕਰਕੇ ਦਿਖਾ ਉੱਪਰ। ਇਹ ਸਾਰਾ ਵੇਸਟੇਜ ਐਂ ਆਈ ਜਾਂਦੀ ਹੈ ਨਾ।
ਇਹ ਕੈਮਸਨ ਸੀਡ ਹੈ, ਬੰਦ ਹੋਈ ਫੈਕਟਰੀ ਹੈ।
ਇਹ ਹਿਮਾਚਲ ਦੇ ਉੱਚ।
ਹਾਂਜੀ, ਇਹ ਉੱਪਰ ਸਾਰਾ ਹੈ ਹੀ ਹਿਮਾਚਲ ਹੈ।
ਆ ਦਿਖਾਈ ਜੋਤੀ ਇੱਧਰ। ਇਹ ਜਿੱਥੇ ਆਪਾਂ ਖੜ੍ਹੇ ਨਾ ਜੀ, ਆ ਜਿਹੜੀ ਰੋਡ ਦੇ ਉੱਤੇ ਖੜ੍ਹੇ, ਇਹ ਰੋਡ ਹਿਮਾਚਲ ਦਾ ਹੈ, ਹਿਮਾਚਲ ਦਾ ਹੈ।
ਬਿਲਕੁਲ ਜੀ।
ਤੇ ਜਦੋਂ ਰੋਡ ਦੇ ਆਪਾਂ ਥੱਲੇ ਚੱਲ ਜਾਈਏ ਤਾਂ ਉਹ ਹੈਗਾ ਪੰਜਾਬ।
ਤਕਰੀਬਨ 4
4 ਕੁ ਮੀਟਰ ਤੋਂ, 4 ਕੁ ਮੀਟਰ ਤੋਂ ਸ਼ੁਰੂ ਹੁੰਦਾ ਪੰਜਾਬ। ਤੇ ਤਰਾਸਦੀ ਸਾਡੀ ਇਹ ਆ ਵੀ ਜਿਹੜਾ ਪਾਣੀ ਉੱਤੋਂ ਆ ਰਿਹਾ, ਉਹ ਬਿਲਕੁਲ ਨਾ ਕੋਈ ਟਰੀਟਮੈਂਟ ਪਲਾਂਟ ਲੱਗਿਆ ਹੋਇਆ, ਨਾ ਕੋਈ। ਇੱਥੇ ਖੜ੍ਹੇ ਆ ਨਾ, ਸਮੈਲ ਇੰਨੀ ਗੰਦੀ ਆ ਰਹੀ। ਬਾਰ-ਬਾਰ ਆਪਾਂ ਕਿਹਾ ਸੀ, ਪਿਛਲੀ ਵਾਰ ਆਏ ਸੀ, ਇਹ ਕਰਨ ਭਾਈ ਸਾਡੇ ਕੋਲੇ ਆਏ ਸੀ, ਜਦੋਂ ਆਪਾਂ ਵਹਿਣ ਮੁਹਿੰਮ ਦੀ ਸ਼ੁਰੂਆਤ ਕੀਤੀ ਸੀ ਨਾ, ਤੇ ਇਹਨਾਂ ਨੇ ਤੁਹਾਨੂੰ ਦੱਸਿਆ ਸੀਗਾ, ਤੇ ਆਪਾਂ ਉਦੋਂ ਇਹ ਸੀਗਾ ਵੀ ਪਾਣੀ ਨਹੀਂ ਆ ਰਿਹਾ ਸੀ, ਉਦੋਂ ਸੁੱਕਾ ਸੀ, ਹੈ ਨਾ? ਹਾਂਜੀ, ਹਾਂਜੀ। ਤੇ ਜਦੋਂ ਜਿਹੜੀ ਉਹ ਜਗ੍ਹਾ ਸੀਗੀ ਜਿੱਥੇ ਪਾਣੀ ਚੱਲ ਰਿਹਾ ਸੀ, ਉਹ ਲਾਲ ਸੀ ਹੋਈ। ਤੇ ਆਪਾਂ ਕਿਹਾ ਵੀ ਜਦੋਂ ਪਾਣੀ ਹੋਊਗਾ ਆਪਾਂ ਉਦੋਂ ਦੇਖਾਂਗੇ। ਪਰ ਇੱਥੇ ਗੱਲ ਇੱਕ ਇਹ ਸਭ ਤੋਂ ਵੱਡੀ ਦੇਖਣ ਨੂੰ ਜਿਹੜੀ ਮਿਲੀ, ਇਹ ਸ਼ੈਤਾਨੀ ਜਿਹੜੀ ਕਰਦੇ ਆਪਾਂ, ਸ਼ੈਤਾਨੀ ਉਹ ਕਹਾਂਗੇ ਇਹਨੂੰ, ਵੀ ਜਦੋਂ ਬਾਰਿਸ਼ ਪੈਂਦੀ ਨਾ, ਬਾਰਿਸ਼ ਦੇ ਪਾਣੀ ਦੀ ਆੜ ਦੇ ਵਿੱਚ ਇੱਕ ਤਾਂ ਕੈਮੀਕਲ ਦਾ ਪਾਣੀ ਜਿਹੜਾ ਰਸਾਇਣਿਕ ਵਾਟਰ ਜਿਹਨੂੰ ਕਹਿੰਦੇ, ਉਹ ਛੱਡ ਦਿੰਦੇ। ਆਈਂ ਕਰਦੇ ਨਾ ਜੀ?
ਐਵੇਂ ਹੁੰਦਾ ਜੀ।
ਉਹ ਜਾ ਕੇ ਸਿੱਧਾ ਸਤਲੁਜ ਚ ਮਿਕਸ ਹੁੰਦਾ।
ਸਤਲੁਜ।
ਪਰ ਇੱਥੇ ਫੇਲੀਅਰ ਗੌਰਮੈਂਟਾਂ ਦਾ ਇਹ ਆ, ਸਰਕਾਰਾਂ ਦਾ ਕਹਿ ਲਈਏ, ਪ੍ਰਸ਼ਾਸਨ ਦਾ ਕਹਿ ਲਈਏ, ਸਾਰਿਆਂ ਦਾ ਫੇਲੀਅਰ ਹੈ। ਕੋਈ ਦੇਖਣ ਵਾਲਾ ਹੈ ਹੀ ਨਹੀਂ ਇਸ ਪਾਸੇ ਨੂੰ। ਸਾਰਾ ਪਾਣੀ ਸਿੱਧਾ ਜਾ ਕੇ ਸਤਲੁਜ 'ਚ ਪੈ ਰਿਹਾ, ਉਹਨੂੰ ਲੋਕੀ ਪੀ ਵੀ ਰਹੇ, ਡੰਗਰ ਵੀ ਪੀ ਰਹੇ। ਤੇ ਭਾਖੜੇ ਦੀ ਮੱਛੀ ਸਭ ਤੋਂ ਜ਼ਿਆਦਾ ਮਸ਼ਹੂਰ ਹੈ ਇੱਥੇ, ਇੱਥੋਂ ਹੀ ਫੜਦੇ।
ਹਾਂਜੀ, ਇੱਦਾਂ ਹੀ ਹੈ।
ਉਹੀ ਮੱਛੀ ਫਿਰ ਤੁਸੀਂ ਖਾਂਦੇ। ਤੁਹਾਨੂੰ ਹੁਣ ਪਹਿਲਾਂ ਆਪਾਂ ਗੱਲਬਾਤ ਇਹਨਾਂ ਦੀ ਸੁਣਦੇ ਆ ਕੀ ਕਹਿੰਦੇ, ਉਦੋਂ ਬਾਅਦ ਪੂਰੀ ਗੱਲਬਾਤ ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ।
ਕਰ ਲਓ ਗੱਲ ਤੁਸੀਂ।
ਖੜ੍ਹੇ ਹਾਂ, ਇਹ ਆਪਾਂ ਬਿਲਕੁਲ ਪੰਜਾਬ ਔਰ ਹਿਮਾਚਲ ਦੇ ਬਾਰਡਰ ਤੇ ਹੈ। ਮੇਰੇ ਨਾਲ ਪਿੰਡ ਤਲਵਾੜਾ ਜਿਹੜਾ ਪੰਜਾਬ ਦਾ ਪੈਂਦਾ, ਉਹਦੇ ਸਰਪੰਚ ਸਾਹਿਬ ਖੜ੍ਹੇ, ਨਾਲ ਸੁਮਿਤ ਜੀ, ਕਰਨ ਸੈਣੀ ਜੀ, ਇਹ ਇਸ ਪਿੰਡ ਦੇ ਪਤਵੰਤੇ ਸੱਜਣ ਨੇ। ਔਰ ਇਹ ਕਾਫੀ ਲੰਬੇ ਸਮੇਂ ਤੋਂ ਹਿਮਾਚਲ ਦਾ ਜਿਹੜਾ ਇੱਥੋਂ ਵੇਸਟ ਵਾਟਰ, ਜਿਹਨੂੰ ਕਹਿ ਸਕਦੇ ਇੰਡਸਟਰੀਅਲ ਵੇਸਟ ਵਾਟਰ, ਜਿਹੜਾ ਪੋਲਿਊਟਡ ਹੈ 100%, ਇੱਥੋਂ ਲਗਭਗ 2 ਕਿਲੋਮੀਟਰ ਸਤਲੁਜ ਦਰਿਆ ਪੈਂਦਾ ਹੈ। ਔਰ ਇਹ ਪੋਲਿਊਟਡ ਵਾਟਰ ਜਿਹੜਾ ਗਾ, ਇਹ ਇੰਡਸਟਰੀ ਦੀ ਜਦਕਿ ਇੱਕ ਕੰਡੀਸ਼ਨਸ ਹੁੰਦੀਆਂ ਕਿ ਤੁਸੀਂ ਇੰਡਸਟਰੀ ਉਦੋਂ ਚਲਾ ਸਕੋਗੇ ਜਦੋਂ ਤੁਸੀਂ ਆਪਣਾ ਵੇਸਟ ਪੋਲਿਊਟਡ ਵਾਟਰ ਨੂੰ ਤੁਸੀਂ ਇਹਨੂੰ ਕਲੀਅਰ ਕਰਕੇ, ਇਹਦਾ ਜਿਹੜਾ ਗਾ ਪੋਲਿਊਸ਼ਨ ਦੂਰ ਕਰਕੇ ਦੁਬਾਰਾ ਤੁਸੀਂ ਡਰਿੰਕਿੰਗ ਵਾਟਰ ਬਣਾ ਸਕਦੇ ਹੋ। ਪਰ ਇਹ ਹਿਮਾਚਲ ਦਾ ਜਿਹੜਾ ਏਰੀਆ ਹੈ, ਇੱਥੇ ਗੋਲਥਾਈ ਦੀ ਜਿਹੜੀ ਇੰਡਸਟਰੀ ਜਿੰਨੀ ਵੀ ਹੈਗੀ ਹੈ, ਆਇਰਨ ਸਟੀਲ ਵੀ ਇੱਥੇ ਹੈਗੀ ਹੈ, ਰੋਲਿੰਗ ਮਿਲ ਹੈ, ਹੋਰ ਮੈਡੀਸਨ ਦੀ ਵੀ ਹੈ, ਕਈ ਫੈਕਟਰੀਆਂ ਹੈ। ਉਹਨਾਂ ਫੈਕਟਰੀਆਂ ਨੇ ਜਿਹੜੇ ਇਹ ਪੈਰਾਮੀਟਰ ਹੁੰਦੇ ਇੰਡਸਟਰੀ ਏਰੀਆ ਦੇ, ਉਹ ਇਹ ਕਵਰ ਨਹੀਂ ਕਰਦੇ ਆ।
ਕਿੰਨੀ ਕੁ ਪੁਰਾਣੀਆਂ ਫੈਕਟਰੀਆਂ ਸਰਪੰਚ ਸਾਹਿਬ ਇਹ?
ਲਗਭਗ
2004 ਦੇ ਕਰੀਬ ਤੋਂ ਚੱਲ ਰਹੀ।
ਹਾਂ, ਲਗਭਗ 20 ਕੁ ਸਾਲ ਪੁਰਾਣੀਆਂ ਹੈ। ਸੋ ਇਹ ਜਿਹੜੇ ਪੈਰਾਮੀਟਰ ਜਦੋਂ ਨਹੀਂ ਕਵਰ ਕਰਦੇ, ਫਿਰ ਇਹ ਦੇਖਦੇ ਆ ਕਿ ਬਰਸਾਤ ਆ ਗਈ ਤਾਂ ਉੱਥੋਂ ਆਪਣਾ ਜਿਹੜਾ ਪਾਣੀ ਹੈ, ਬਰਸਾਤ ਦੇ ਪਾਣੀ ਨਾਲ ਮਿਲ ਕੇ ਚੱਲ ਜਾਗਾ, ਫਿਰ ਇਹ ਦਰਿਆ ਵਿੱਚ ਚੱਲ ਜਾਂਦਾ। ਇੱਕ ਇਹ ਵੱਡਾ ਖਤਰਨਾਕ ਹੈ ਸਾਡੇ ਸਤਲੁਜ ਦਰਿਆ ਵਾਸਤੇ।
ਤਰਾਸਦੀ ਇੱਥੇ ਇਹ ਆ ਜਿਹੜੀ ਆਪਾਂ ਕਹਿਣਾ ਚਾਹੁੰਦੇ, ਜਦੋਂ ਆਪਾਂ ਮੁਹਿੰਮ, ਜਿਹੜੀ ਵਹਿਣ ਮੁਹਿੰਮ ਸ਼ੁਰੂ ਕੀਤੀ ਸੀਗੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤਾਂ ਮੱਥਾ ਟੇਕ ਕੇ ਆਪਾਂ ਆਏ ਸੀਗੇ, ਤਾਂ ਆਪਾਂ ਇਸ ਇਲਾਕੇ ਵਾਲੇ ਪਾਸੇ ਜਦੋਂ ਆਏ ਤਾਂ ਸਭ ਤੋਂ ਵੱਡੀ ਸਾਨੂੰ ਜਿਹੜੀ ਚੇਤਾਵਨੀ ਜਾਂ ਕਹਿ ਸਕਦੇ ਹਾਂ ਚੁਣੌਤੀ ਸੀਗੀ ਇਹ, ਵੀ ਆਹ ਏਰੀਏ ਦੀ ਚੁਣੌਤੀ ਸੀਗੀ ਕਿ ਉੱਪਰੋਂ ਜਦੋਂ ਫੈਕਟਰੀਆਂ ਦਾ ਪਾਣੀ ਆਉਂਦਾ। ਪਰ ਡਾਕਟਰ ਸਾਹਿਬ, ਇੱਥੇ ਤਾਂ ਫਿਰ ਸਾਰੀਆਂ ਸਰਕਾਰਾਂ ਦਾ ਫੇਲ ਹੀ ਆ ਫਿਰ। ਜਦੋਂ 2004 ਤੋਂ ਲੈ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਆਈਆਂ।
ਮੇਰੀ ਗੱਲ ਸੁਣੋ।
ਆਪਾਂ ਤਾਂ ਫਿਰ ਨਹੀਂ, ਦੇਖੋ, ਜਦੋਂ ਆਪਾਂ ਹਿਮਾਚਲ ਜਾਣਾ, ਆਪਾਂ ਹਿਮਾਚਲ ਜਾਣ ਲੱਗੇ ਟੈਕਸ ਦੇ ਕੇ ਜਾਂਦੇ, ਪੈਸੇ ਲਾ ਕੇ, ਉਹਨਾਂ ਦਾ ਗੰਦਾ ਪਾਣੀ ਸਾਡੇ ਕੋਲੇ ਸਿੱਧਾ ਆਈ ਜਾਂਦਾ। ਫਿਰ ਇੱਥੇ ਬੋਲੂਗਾ ਕੌਣ? ਫਿਰ ਇੱਥੇ ਕਰੂਗਾ ਕੌਣ? ਹੁਣ ਇੱਕ ਲੱਖਾ ਸਿਧਾਣਾ ਤੁਰ ਕੇ ਉੱਥੋਂ ਆ ਗਿਆ ਜੀ, ਇੱਥੇ ਬੋਲਣ ਲੱਗਿਆ ਆ ਕੇ ਆਪਣੇ 400 ਕਿਲੋਮੀਟਰ ਤੋਂ, ਤੇ ਜਿਹੜਾ ਸਾਡਾ ਅਮਿਤੋਜ ਮਾਨ ਜਿੱਦਾਂ ਕਹਿ ਦਈਏ, ਉਹ ਆ ਕੇ ਬੰਬੇ ਤੋਂ ਆ ਕੇ ਇੱਥੇ ਬੋਲਣ ਲੱਗੇ। ਪਰ ਸਾਡੇ ਲੋਕ ਕਦੋਂ ਬੋਲਣਗੇ ਇਹ ਚੀਜ਼ ਬਾਰੇ? ਮੈਂ ਤਾਂ ਅੱਜ ਤੱਕ ਦੇਖਿਆ ਨਹੀਂ ਕੋਈ ਬੋਲਦਾ। ਹੁਣ ਡਾਕਟਰ ਸਾਹਿਬ ਤੋਂ ਮੈਂ ਪੁੱਛਿਆ, ਜਦੋਂ ਡਾਕਟਰ ਸਾਹਿਬ ਨੇ ਦੱਸਿਆ ਵੀ ਚਲੋ 2004 ਤੋਂ ਲੱਗੀਆਂ, ਪੁਰਾਣੀਆਂ ਫੈਕਟਰੀਆਂ ਲੱਗੀਆਂ, ਪਰ ਫੇਲੀਅਰ ਤਾਂ ਸਾਡਾ ਵੀ ਹੈਗਾ ਡਾਕਟਰ ਸਾਹਿਬ ਇਹ।
ਸਾਡਾ ਚੈਨਲ ਤਾਂ ਸਰ ਹੁਣ ਬਣਿਆ, ਸਾਡੇ ਵਾਲ ਸਫੇਦ ਹੋ ਗਏ ਇਹਨਾਂ ਨਾਲ ਲੜਦੇ ਮਾਰੇ।
ਹੈਗਾ ਉਹਦਾ ਕੋਈ ਰਿਕਾਰਡ?
ਹਾਂ, ਹਾਂ, ਸਾਡਾ ਰਿਕਾਰਡ ਕਿਉਂ, ਤੁਸੀਂ ਅਖਬਾਰਾਂ 'ਚ ਦੇਖੋ ਨਾ, ਆਹ ਰਾਣੇ ਬੈਠੇ ਸਾਰੀ ਦੈਨਿਕ ਜਾਗਰਣ, ਦੂਸਰੇ ਉਸ ਸਮੇਂ ਤੁਹਾਡਾ ਸੋਸ਼ਲ ਮੀਡੀਆ ਹੁੰਦਾ ਨਹੀਂ ਸੀ ਜਦੋਂ ਦੇ ਅਸੀਂ ਲੜਾਈ ਲੜਦੇ ਹਾਂ। ਸੋਸ਼ਲ ਮੀਡੀਆ ਤੋਂ ਹੁਣ ਆਇਆ ਨਾ।
ਫਿਰ ਇਹਦੇ ਨਾਕਾਮਯਾਬੀ ਦਾ ਕਾਰਨ ਤਾਂ ਇਹ ਹੈ ਵੀ ਆਪਾਂ ਨਾਕਾਮਯਾਬ ਹੈ, ਆਪਾਂ ਸਿੱਟਾ ਕੋਈ ਨਿਕਲਿਆ ਨਹੀਂ ਹੈ।
ਸਰ, ਇੰਡਸਟਰੀ ਦੇ ਲੋਕ ਹੁੰਦੇ, ਇਹਨਾਂ ਦੀਆਂ ਵੱਡੀਆਂ ਬਾਹਾਂ ਹੁੰਦੀਆਂ, ਸਰਕਾਰਾਂ ਭਾਵੇਂ ਕੋਈ ਹੋਣ, ਇਹਨਾਂ ਦਾ ਲੈਣ ਦੇਣ ਹੁੰਦਾ, ਲਿੰਕ ਬਣਾ ਲੈਂਦੇ ਉਸ ਚੀਜ਼ ਦੇ। ਜਿਹੜੇ ਸਾਡੇ ਵਰਗੇ ਲੋਕ ਹੈ, ਅਸੀਂ ਹਮੇਸ਼ਾ ਹੀ ਲੜਦੇ ਰਹੇ। ਅਸੀਂ ਤਾਂ ਪਰਿਆਵਰਨ ਦੀ ਖਾਤਰ ਪਤਾ ਨਹੀਂ ਕਿਉਂ ਲੜਦੇ ਆ। ਆਹ ਜਿਹੜੀ ਸਾਡੀ ਵੈਟਲੈਂਡ ਬਣੀ ਹੈ ਰਾਮਸਰ ਦੇ ਵਿੱਚ, ਉਹ ਇਹਨਾਂ ਜਿਹੜਾ ਮਿਲਿਆ, ਉਹ 'ਚ ਸਾਡੀ ਟੀਮ ਨੇ ਸਾਰਿਆਂ ਨੇ ਸਹਿਯੋਗ ਕਰਕੇ ਇਹਨੂੰ ਮਿਲਿਆ। ਲੜਨ ਦੀ ਨਹੀਂ ਕੋਈ ਗੱਲ ਹੈ, ਲੜਦੇ ਸਾਰੇ ਹੀ ਆ, ਪਰ ਜਿਹੜਾ ਇੰਡਸਟਰੀਲਿਸਟ ਹੁੰਦਾ ਨਾ, ਉਹ ਆਪਣੇ ਚੰਦ ਪੈਸੇ ਬਣਾਉਣ ਦੀ ਖਾਤਰ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ, ਉਹ ਕਾਨੂੰਨ ਤੋੜ ਦਿੰਦਾ ਸਾਰਾ, ਦਫਾ 4 ਨੂੰ ਵੀ ਤੋੜ ਦਿੰਦਾ, ਦਫਾ 5 ਨੂੰ ਵੀ ਤੋੜ ਦਿੰਦਾ।
ਹੁਣ ਲੱਗਦਾ ਕਿ ਫਿਰ ਐਂ ਹੀ ਮਰ ਜਾਂਗੇ ਆਪਾਂ ਲੜਦੇ?
ਮਰਨਾ ਥੋੜ੍ਹਾ ਹੁੰਦਾ।
ਐਂ ਹੀ ਮਰ ਜਾਈਏ ਲੜਦੇ ਹੁਣ, ਕਿਉਂਕਿ ਕਿੰਨੀਆਂ ਪੀੜ੍ਹੀਆਂ ਲੰਘ ਗਈਆਂ, ਸਾਡੀ ਅਗਲੀਆਂ ਪੀੜ੍ਹੀਆਂ ਵੀ ਖਰਾਬ ਹੋ
ਤੁਸੀਂ ਆਪਣੀ ਡਿਊਟੀ ਨਿਭਾਓ, ਅਸੀਂ ਆਪਣੀ ਨਿਭਾਵਾਂਗੇ, ਗੱਲ ਕੋਈ ਨਹੀਂ।
ਤੁਸੀਂ ਕੀ ਕਰ ਰਹੇ ਹੋ? ਆਪਾਂ ਸਰਕਾਰ ਤੌਰ ਤੇ ਤੁਹਾਡੇ ਤੋਂ। ਹਾਂ।
ਮੈਂ ਸਪੈਸ਼ਲੀ ਇੱਥੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਆਈ ਹੈ, ਸੈਂਪਲ ਲੈ ਗਈ। ਬੀਡੀਪੀਓ ਸਾਹਿਬ ਆਏ ਹੈ।
ਇੱਥੇ ਆ ਜਾਓ।
ਬੀਡੀਪੀਓ ਸਾਹਿਬ ਆਏ ਹੈ ਮੌਕੇ ਤੇ। ਮੈਂ ਸਿਰਫ ਸਰਪੰਚ ਸਾਹਿਬ ਨੂੰ ਦੱਸਿਆ ਸੀ, ਇਹਨਾਂ ਦੀ ਬਦੌਲਤ ਤੋਂ ਪੂਰਾ ਸਟਾਫ ਆਇਆ। 24 ਤਰੀਕ ਨੂੰ ਸੈਂਪਲਿੰਗ ਕਰਕੇ ਲੈ ਗਿਆ, 24/2/25 ਨੂੰ। ਅਸੀਂ ਹਫਤਾ ਦੇਖਾਂਗੇ, 10 ਦਿਨ ਦੇਖਾਂਗੇ।
ਹੋ ਜਾਣਾ।
ਜੋ ਉਹਨਾਂ ਦੀ ਸੈਂਪਲਿੰਗ ਰਿਪੋਰਟ ਆਈ ਹੈ, ਅਗਰ ਤਾਂ ਉਹ ਜਨਤਕ ਕਰਦੇ ਆ ਤਾਂ ਵੀ ਠੀਕ ਹੈ, ਅਗਰ ਜਨਤਕ ਨਹੀਂ ਕਰਦੇ, ਅਸੀਂ ਪਿੰਡ ਬਰਮਲੇ ਪੱਕੇ ਤੌਰ ਤੇ ਧਰਨਾ ਲਾ ਦਿਆਂਗੇ। ਇੰਡਸਟਰੀ ਨੂੰ ਜਾਣ ਵਾਲੀ ਕੋਈ ਗੱਡੀ ਨਹੀਂ ਜਾਣ ਦਿਆਂਗੇ ਜਦ ਤੱਕ ਇਹ ਹੱਲ ਨਹੀਂ ਹੋਇਆ।
ਆਪਾਂ ਨਾ
ਸਿੱਧਾ ਤੇ ਸਾਫ਼ ਚੇਤਾਵਨੀ ਸਮਝ ਲੈਣ, ਚਾਹੇ ਕੁਝ ਵੀ ਸਮਝ ਲੈਣ, ਇੱਥੋਂ ਗੱਡੀ ਫੈਕਟਰੀ ਦੀ ਕੋਈ ਨਹੀਂ ਜਾਏਗੀ। ਜਾਂ ਉਹ ਡੀਸੀ ਬਿਲਾਸਪੁਰ ਸੁਣ ਲੈਣ ਜਾਂ ਡੀਸੀ ਰੋਪੜ ਜੈਨ ਸਾਹਿਬ ਸੁਣ ਲੈਣ, ਕਲੀਅਰ ਇੱਥੇ ਧਰਨਾ ਲਾ ਦਾਂਗੇ, ਗੱਡੀ ਕੋਈ ਨਹੀਂ ਲੰਘਣ ਦਿਆਂਗੇ।
ਆਹ ਸਾਡੀ ਤਰਾਸਦੀ ਰਹੀ ਹੈ ਵੀ ਜਿਹੜੀਆਂ ਉਹਨਾਂ ਦੀਆਂ ਗੱਡੀਆਂ ਵੀ ਆਉਂਦੀਆਂ, ਉਹ ਮਾਲ ਤਾਂ ਉਹਨਾਂ ਦਾ ਢੋ ਰਹੀਆਂ, ਉਹ ਕੰਮ ਉਹਨਾਂ ਦੇ ਲੋਕ ਕਰ ਰਹੇ ਤੇ ਸਾਡੀਆਂ ਸੜਕਾਂ ਸੜਕਾਂ ਸਾਡੀਆਂ ਟੁੱਟ ਰਹੀਆਂ।
ਬੇਵਕੂਫੀ ਹੈ। ਲਾਉਂਦੇ, ਪਰਚੀ ਕਿਉਂ ਨਹੀਂ ਲਾਉਂਦੇ ਉਹਨਾਂ ਨੂੰ?
ਹਾਂ, ਸੜਕਾਂ ਸਾਡੀਆਂ ਟੁੱਟ ਰਹੀਆਂ, ਪੁੱਛਣ ਵਾਲਾ ਕੋਈ ਨਹੀਂ। ਗੰਦਾ ਪਾਣੀ ਜਦੋਂ ਮੀਂਹ ਪੈਂਦਾ, ਇਹ ਛੱਡ ਦਿੰਦੇ। ਇਹਦੇ ਵਾਸਤੇ ਖੜੂਗਾ ਕੌਣ, ਲੜੂਗਾ ਕੌਣ, ਕਿੱਥੋਂ ਆਉਣਗੇ ਲੋਕ? ਪਰ ਸਾਡਾ ਆਹ ਚਾਰ ਪੰਜ ਬੰਦੇ ਆਪਾਂ ਖੜੇ ਆ ਕੇ, ਚਲੋ ਡਾਕਟਰ ਸਾਹਿਬ ਤੇ ਸਰਕਾਰ ਵੱਲ ਤੋਂ ਆਪਾਂ ਖੜ ਗਏ ਤੇ ਬਾਕੀ ਲੋਕ ਸਾਡੇ ਕਿਉਂ ਨਹੀਂ ਜਾਗਦੇ?
ਅਸੀਂ ਪ੍ਰੈਕਟੀਕਲੀ ਗੱਲ ਕਰੀਏ, ਐਵੇਂ ਬਿਨਾਂ ਗੱਲ ਤੇ ਗੱਲਾਂ ਕਰੀਏ, ਜ਼ੋਰ ਜ਼ੋਰ ਨਾਲ ਬੋਲੀਏ, it's nothing.
ਦੱਸੋ, ਤੁਸੀਂ ਦੱਸੋ।
ਮੈਂ ਦੱਸਦਾ, ਅੱਜ ਇੰਡਸਟਰੀ ਦੇ ਵਿੱਚੋਂ ਜਿਹੜਾ ਪਾਣੀ ਆ ਰਿਹਾ ਹੈ, ਆਪਾਂ ਜਿਹੜੀ ਹਿਮਾਚਲ ਦੀ ਸਰਕਾਰ ਹੈ, ਉਹਨਾਂ ਨੂੰ ਮੈਸੇਜ ਭੇਜਾਂਗੇ, ਪਾਣੀ ਜਿਹੜੇ ਤੁਹਾਡੇ ਇੰਡਸਟਰੀਸਟ ਹੈ, ਇਹਨਾਂ ਨੂੰ ਕੋਈ ਇੱਦਾਂ ਦਾ ਢੰਗ ਬਣਾ ਕੇ ਨੱਥ ਪਾਓ ਤਾਂ ਜੋ ਪੰਜਾਬ ਦੇ ਵਿੱਚ ਗੰਦਾ ਪਾਣੀ ਨਾ ਪਾਣ। ਦੂਜੀ ਗੱਲ ਦੱਸ ਦੇਣਾ ਮੈਂ, ਜਿਹੜੀ ਰਾਮਸਰ ਦੇ ਨਾਲ ਸਾਡੀ ਵੈਟਲੈਂਡ ਹੋਈ ਵੀ, ਅਗਰ ਇਹ ਵੈਟਲੈਂਡ ਨੂੰ ਖਤਰਾ ਹੋਏਗਾ ਕਿਸੇ ਤਰ੍ਹਾਂ ਦਾ, ਤਾਂ ਫਿਰ ਕੇਵਲ ਹਿੰਦੁਸਤਾਨ ਦਾ ਨਹੀਂ, ਪੂਰੇ ਵਰਲਡ ਲੈਵਲ ਤੇ ਇਸ ਚੀਜ਼ ਦਾ ਐਕਸ਼ਨ ਹੁੰਦਾ ਹੈ। ਉਹ ਜਿਹੜਾ ਐਕਸ਼ਨ ਹੁੰਦਾ, ਉਹ ਫਿਰ ਮਜਬੂਰ ਨਾ ਕਰਿਆ ਜਾਵੇ ਹਿਮਾਚਲ ਦੀ ਗੌਰਮੈਂਟ, ਉਹ ਐਕਸ਼ਨ ਵੀ ਹੁੰਦਾ ਹੁੰਦਾ। ਉਹ 'ਚ ਸਰਕਾਰ ਚਾਹੇ ਸਾਡੀ ਹੈ, ਚਾਹੇ ਕੋਈ ਵੀ ਹੋਵੇ, ਅਗਰ ਇਹ ਇੰਡਸਟਰੀਜ਼ ਉਹਦੇ ਵਿੱਚ ਗੰਦਾ ਪਾਣੀ ਪਾਉਂਦਾ ਹੈ ਤਾਂ ਉਹਦੇ ਪਰ ਰਾਮਸਰ ਐਕਟ ਦੇ ਅਧੀਨ, ਜਿਹੜਾ 1975 ਦੇ ਵਿੱਚ ਬਣਿਆ ਸੀ, 1982 ਦੇ ਵਿੱਚ ਜਿਹੜਾ ਸਾਡਾ ਹਿੰਦੁਸਤਾਨ ਉਹਦਾ ਹਿੱਸਾ ਬਣਿਆ ਸੀ। ਠੀਕ ਹੈ, ਲਗਭਗ ਸਾਡੀਆਂ 75 ਵੈਟਲੈਂਡ ਨੇ, ਜਿਹਦਾ ਨੰਗਲ ਦਾ ਵੀ ਜਿਹਦੇ ਵਿੱਚ ਨਾਮ ਹੈ। ਸੋ ਇਹ ਸਾਰੀਆਂ ਕਾਨੂੰਨ ਦੇ ਮੁਤਾਬਕ ਚੱਲਦੀਆਂ ਹੁੰਦੀਆਂ। ਕਈ ਚੀਜ਼ਾਂ ਇੱਦਾਂ ਹੁੰਦੀਆਂ ਜਿਹੜੀਆਂ ਇੱਕਦਮ ਜਲਦੀ ਸੋਲਵ ਕਰਨ ਵਾਲੀਆਂ ਨਹੀਂ ਹੁੰਦੀਆਂ। ਇਹਦੇ ਵਿੱਚ ਇਹਨਾਂ ਲੋਕਾਂ ਨੂੰ ਵੀ ਚਾਹੀਦਾ ਹੈ ਤੇ ਜਿਹੜੀ ਸਾਡੀ ਆ, ਅਸੀਂ ਵੀ ਆਪਣੀ ਪੂਰੀ ਜ਼ਿੰਮੇਵਾਰੀ ਨਾਲ ਕਰਾਂਗੇ।
ਡਾਕਟਰ ਸਾਹਿਬ, ਤੁਸੀਂ ਕਹਿੰਦੇ ਉੱਚੀ ਨਾ ਬੋਲੀਏ, ਰੌਲਾ ਨਾ ਪਾਈਏ। ਜੇ ਆਪਾਂ ਰੌਲਾ ਨਾ ਪਾਈਏ, ਜਿੱਦਾਂ ਕਹਿੰਦੇ ਮਾਂ ਵੀ ਦੁੱਧ ਤਾਂ ਦਿੰਦੀ ਜੇ ਬੱਚਾ ਰੋਂਦਾ।
ਬੰਦੇ ਨੂੰ
ਕਿਉਂ ਨਹੀਂ, ਇਹ ਗੱਲ ਹੁੰਦੀ ਡਾਕਟਰ ਸਾਹਿਬ, ਹਲਕਾ ਬੋਲ ਕੇ ਦੇਖ ਲਓ, ਕਮਰੇ 'ਚ ਬੋਲੀ ਜਾਓ, ਕਿਸੇ ਨੇ ਸੁਣਾਈ ਨਹੀਂ ਕਰਨੀ ਤੁਹਾਡੀ। ਮੈਂ ਤੁਹਾਨੂੰ ਇਹ ਵੀ ਕਰਦਾ, ਤੁਹਾਨੂੰ ਇਹ ਪਤਾ, ਤੁਹਾਨੂੰ ਤਾਂ ਇਹ ਵੀ ਪਤਾ ਹੈ ਵੀ ਤੁਹਾਡੇ ਤਾਂ ਮੱਛੀਆਂ ਵੀ ਮਰ ਗਈਆਂ ਸੀ ਪਿੱਛੇ ਜਿਹੇ।
ਬਹੁਤ ਕੁਝ ਹੁੰਦਾ ਸਰ, ਇਹ ਤਾਂ ਹੈ ਹੀ ਹੈ।
ਫਿਰ ਉਹ ਮੱਛੀਆਂ ਇੱਥੇ ਜੋ ਫੜ ਹੁੰਦੀ ਆ, ਖਾਂਦੇ ਤਾਂ ਅਸੀਂ ਤੁਸੀਂ ਲੋਕ ਹੈਗੇ ਨਾ। ਉਹ ਭਾਖੜੇ ਦੀ ਮੱਛੀ ਮਸ਼ਹੂਰ ਹੈ, ਉਹ ਮੱਛੀ 'ਚ ਕਿਹੜੀ ਬਿਮਾਰੀ ਹੈ, ਕਿਹੜੀ ਨਹੀਂ, ਉਹ ਬੰਦਾ ਨਾਲ ਮਰੂ ਫਿਰ। ਫਿਰ ਇਹ ਫੈਕਟਰੀਆਂ ਇਹ ਆਪਣਾ ਨਿੱਜ ਸਵਾਰਥ ਵਾਸਤੇ ਕਰ ਰਹੀਆਂ, ਸਾਨੂੰ ਕਹਿੰਦਾ ਫਿਰ ਉਹ ਮਾਰ ਰਹੇ।
ਮੈਂ ਤਾਂ ਦੇਖੋ, ਮੈਂ ਬੀਇੰਗ ਇੱਕ ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਮੈਂ ਦੱਸਦਾ, ਮੈਨੂੰ ਇੰਜ ਨਹੀਂ ਬੋਲਣਾ ਦਾ ਜਿਵੇਂ ਤੁਸੀਂ ਸਿਸਟਮ ਦੇ ਵਿੱਚ ਬੋਲ ਲੈਂਦੇ ਹੋ। ਮੈਂ ਤਾਂ ਪ੍ਰੈਕਟੀਕਲੀ ਇਹ ਗੱਲ ਕਰੂੰਗਾ ਵੀ ਇਹ ਨੁਕਸਾਨਦਾਇਕ ਹੈ, ਹਿਮਾਚਲ ਇੰਡਸਟਰੀ ਦਾ ਪਾਣੀ ਸਾਡੇ ਪੰਜਾਬ ਵਿੱਚ ਵੜਦਾ।
ਅਸੀਂ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ ਇਸ ਚੀਜ਼ ਨੂੰ ਮੈਸੇਜ ਭੇਜਾਂਗੇ, ਜਿਹੜਾ ਗੰਦਾ ਪਾਣੀ ਹਿਮਾਚਲ ਤੋਂ ਸਾਡੇ ਪੰਜਾਬ ਦੇ ਵਿੱਚ ਵੜਦਾ ਹੈ, ਇਹਦੇ ਪਰ ਕਿਸੇ ਨਾ ਕਿਸੇ ਢੰਗ ਨਾਲ ਚੈੱਕ ਆਊਟ ਲਗਾਇਆ ਜਾਏ, ਇਹਨੂੰ ਰੋਕਿਆ ਜਾ ਸਕੇ। ਆਪਾਂ ਇਹ ਗੱਲ ਕਰਾਂਗੇ ਹੁਣ ਵੀ।
ਜੇ ਭੇਜਣਾ ਸਾਫ਼ ਕਰਕੇ ਭੇਜੋ, ਟ੍ਰੀਟਮੈਂਟ ਪਲਾਂਟ ਲਾਣ।
ਹੁਣ ਇਹਨਾਂ ਨੇ ਜਿਹੜੇ ਖੂਹ ਲਾਏ ਉੱਪਰ, ਉਹਦੇ ਵਿੱਚ ਖੂਹਾਂ ਦੇ ਥੱਲੇ ਕੀ ਪਤਾ ਕੱਚੇ ਰੱਖੇ ਹੋਣੇ ਨਹੀਂ।
ਅਸੀਂ ਦੇਖੇ ਨਹੀਂ ਹੈ, ਨਾ ਮੈਂ ਕਦੇ ਗਿਆ ਉਧਰ, ਨਾ ਮੈਂ ਕੋਈ ਚੀਜ਼ ਦਾ। ਆਪਾਂ ਵਿਜ਼ਿਟ ਕਰਾਂਗੇ, ਦੇਖਾਂਗੇ ਉਹਨਾਂ ਨੇ ਕਿਆ ਕੀਤਾ ਹੈ, ਉਹਦੇ ਮੁਤਾਬਕ ਆਪਾਂ ਗੱਲ ਕਰਾਂਗੇ। ਬਿਨਾਂ ਦੇਖੇ ਆਪਾਂ ਕਿਉਂ ਗੱਲ ਕਰਦੇ?
ਹੁਣ ਆਪਾਂ ਤੁਸੀਂ ਵੀ ਇੱਥੇ ਖੜੇ, ਸਮੈਲ ਤਾਂ ਆ ਰਹੀ ਨਾ ਚੀਜ਼ ਦੀ।
ਆ ਰਹੀ ਹੈ, ਨੈਚੁਰਲੀ ਆ ਰਹੀ, ਤਾਂ ਹੀ ਇੱਥੇ ਖੜੇ ਆ। ਜੇ ਸਮੈਲ ਨਾ ਆਉਂਦੀ ਤਾਂ ਆਪਾਂ ਇੰਨੀ ਵਰਖਾ ਦੇ ਵਿੱਚ ਪਕੌੜੇ ਨਹੀਂ ਖਾਣੇ ਤੇ ਮੇਨ ਮਾਰਕੀਟ ਵਿੱਚ। ਸਮੈਲ ਆ ਰਹੀ ਹੈ ਨਾ, ਇਸ ਕਰਕੇ ਆਪਾਂ ਇੰਡਸਟਰੀ ਦਾ ਦੇਖਾਂਗੇ ਕਿਸ ਤਰ੍ਹਾਂ ਦਾ ਕਿਆ ਹੈ, ਉਹਦੇ ਮੁਤਾਬਕ ਗੱਲ ਕਰਾਂਗੇ। ਚੱਲਾਂਗੇ, ਦੇਖ ਲਵਾਂਗੇ, ਕੋਈ ਗੱਲ ਨਹੀਂ।